ਬਟਾਲਾ ਦੇ ਪਿੰਡ ਸ਼ਾਹਪੁਰਾ ਦੇ ਰਹਿਣ ਵਾਲੇ ਅਜੀਪਾਲ ਸਿੰਘ ਦੀ ਜ਼ਮੀਨ ਦੇ ਵਿੱਚ ਬੰਬ ਨੂਮਾ ਡਿਵਾਈਸ ਮਿਲੀ ਇਹ ਗੱਲ ਦੀ ਖਬਰ ਫੈਲਦਿਆਂ ਇਲਾਕੇ ਦੇ ਲੋਕ ਇਕੱਠੇ ਹੋਤੇ ਪੁਲਿਸ ਦੇ ਡੀਐਸਪੀ ਸੰਜੀਤ ਕੁਮਾਰ ਅਤੇ ਉਹਨਾਂ ਦੀ ਟੀਮ ਨੇ ਆ ਕੇ ਜਾਂਚ ਕੀਤੀ ਸ਼ੁਰੂ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਬਟਾਲਾ ਦੇ ਪਿੰਡ ਸ਼ਾਹਪੁਰਾ ਦੇ ਰਹਿਣ ਵਾਲੇ ਅਜੀਪਾਲ ਸਿੰਘ ਦੀ ਜ਼ਮੀਨ ਦੇ ਵਿੱਚ ਬੰਬ ਨੂਮਾ ਡਿਵਾਈਸ ਮਿਲੀ ਬਾਬੂ ਜੀ ਤੋਂ ਬਾਹਰਲੇ ਪਾਸੇ ਇਸ ਦਿੱਪਟੇ ਆਪਾਂ ਆਪਣੇ ਮਾਪੀ ਨੇ ਹਾਈਵੇ ਤੋਂ ਦੋ ਦੋ ਕਿਲੋ ਪਿੰਡ ਆਪਾਂ ਕਿਹੜਾ ਪਿੰਡ ਚੋਂ ਅਸੀਂ ਨਾਲ ਨਾਲ ਹੀ ਲੇ ਗਏ ਉਹ 1 ਘੰਟਾ ਤੋਂ ਪਹਿਲੇ ਇਹ ਸਾਡੇ ਕੋਲ ਤੇ ਬੈਕ ਸਾਈਡ ਬੀ ਐਚ ਦਾ ਆਪਾਂ ਨੂੰ ਫੋਨ ਵੀ ਭੇਜਿਆ ਨਹੀਂ ਨਹੀਂ ਲੱਗੇ ਥੋੜੇ ਚੀਕ ਦੇ ਤੇ ਅੱਗੇ ਨੂੰ ਹੋਰ ਕਿਸੇ ਨੇ ਫੋਨ ਕਰਦੀ ਲੋੜ ਹੈ ਹੈ ਤਾਂ ਨੇ ਬਸ ਤੇ ਹੀ ਦੀ ਉਹ ਕੋਈ ਤੋਂ ਨੂੰ ਯਾਰ ਮੈਂ ਅਰਮੀ ਟੈਨ ਨੂੰ ਕੋਈ ਕੀ ਇਨਫੋਰਮੇਸ਼ਨ ਐ ਇਸ ਟਾਈਮ ਦਵਾ ਲੀ ਗਣ ਤੇ 1.5 ਘੰਟਾ ਪਹਿਲੇ ਸਾਡੇ ਕੋਈ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪਹਿਲੀ ਤੇ ਸਰਗੁਪਾਲ ਸਿੰਘ ਉਹਨਾਂ ਦੀ ਪਹਿਲੀ ਹੈ ਉੱਥੇ ਜਦੋਂ ਆਪਣੀ ਪਹਿਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕਮਬਾਈਨ ਦੇ ਨਾਲ ਅੱਜ ਤੂੜੀ ਬਣਵਾਉਣ ਲਈ ਆਏ ਸੀ ਜਿਸ ਲਈ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ ਮੋਸਟ ਲਾਈਕਲੀ ਮਿਜ਼ਾਈਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ ਤੇ ਅਸੀਂ ਇੱਥੇ ਆ ਕੇ ਮੌਕੇ ਤੇ ਆਏ ਆ ਦੇਖਿਆ ਆ ਕੇ ਤੇ ਆਰਮੀ ਅਫੀਸ਼ਰਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿੱਤੀ ਹੈ ਤੇ ਉਹ ਆ ਕੇ ਤੇ ਉਹਨੂੰ ਆਪਣਾ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ ਜ਼ਿਆਦਾਤਰ ਇਹਦੇ ਬਾਰੇ ਕੌਣ ਦੱਸ ਸਕਦਾ ਫ੍ਰੈਂਚੀ ਟੀਮ ਆਈ ਕਿ ਆਰਮੀ ਆ ਗਈ ਆਰਮੀ ਵਾਲੇ ਆਰਮੀ ਵਾਲੇ ਦੱਸਣ ਉਹ ਮੈਂ ਹਾਂ ਕਿ ਹੈ ਕਿ ਅਕੀਸ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇੱਥੇ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਲੋਕੇਸ਼ਨ ਪੇਜ ਕੇ ਤੇ ਉਹਨਾਂ ਨੂੰ ਰਿਕਵੈਸਟ ਕੀਤੀ ਗਈ ਕਹਿੰਦੇ ਸੀ ਕਿ ਨੰਬਰ ਵਾ ਆ ਜਾ ਹਾਂ ਬਿਲਕੁਲ ਜਿਸ ਤਰੀਕੇ ਦਾ ਅੱਜ ਕੱਲ ਮਾਹੌਲ ਚੱਲ ਰਿਹਾ ਜਾਂ ਜਿਸ ਤਰੀਕੇ ਨਾਲ ਆਪਣੀ ਸਾਡੀਆਂ ਉਧਰੋਂ ਪਾਕਿਸਤਾਨ ਵੱਲੋਂ ਰਾਸ਼ੀਸ ਡਰੋਨ ਜਾਂ ਦੂਸਰੇ ਮਿਜ਼ਾਈਲ ਇੰਟਰਸੈਪਟ ਕਰ ਰਹੀ ਹੈ ਆਪਣੀ ਇੰਡੀਅਨ ਆਰਮੀ ਵਾਲੇ ਤੇ ਉਹਦਾ ਕੋਈ ਪਾਰ ਮੇ ਵੀ ਕਿਤੇ ਕੋਈ ਤੋਂ ਆ ਗਿਆ ਹੋਵੇ ਮੇਰਾ ਨਾਮ ਆਜੀਪਾਲ ਸਿੰਘ ਹੈ ਮੈਂ ਇਸੇ ਪਿੰਡ ਦਾ ਸ਼ਾਹਪੁਰੀ ਦਾ ਵਸਨੀਕ ਹੈ ਤੇ ਹੁਣ ਫੋਰਸ ਆਏ ਸੀਗੇ ਇੱਥੇ ਕੋਈ ਇੱਕ ਟੁਕੜਾ ਜੋ ਕਿ ਸ਼ੱਕੀ ਲੱਗਦਾ ਹੈ ਜਿਸ ਤਰ੍ਹਾਂ ਕੋਈ ਮਜ਼ਾਇਲ ਦਾ ਜਾਂ ਕੋਈ ਹੋਰ ਉਸ ਤਰ੍ਹਾਂ ਦਾ ਪਾਰਟ ਹੈ ਤੇ ਜਿੱਦਾਂ ਪਤਾ ਹੀ ਹੈ ਸਾਰਿਆਂ ਨੂੰ ਪਾਕਿਸਤਾਨਾ ਜੋ ਸਿਚੁਏਸ਼ਨ ਚੱਲ ਰਹੀ ਹੈ ਹੋਰਾਂ ਜੰਗਾ ਤੇ ਵੀ ਕਾਫੀ ਡਰੋਨ ਜਾਂ ਦੂਜੀਆਂ ਚੀਜ਼ਾਂ ਪਾਰਟਸ ਮਿਲੇ ਨੇ ਤੇ ਇਹ ਵੀ ਵੀ ਉਸੇ ਤਰ੍ਹਾਂ ਦਾ ਹੀ ਲੱਗਦਾ ਇਹ ਜੀ ਆਵਾਜ਼ ਆਈ ਸੀ ਤੇ ਰਾਤ ਨੂੰ ਆਵਾਜ਼ ਆਈ ਸੀ ਪਰ ਉਹ ਸਵੇਰੇ ਵੀ ਮੈਂ ਆਇਆ ਸੀ ਉਹ ਆਪਣੇ ਮੇਰੇ ਡੌਗਸ ਨੇ ਉਹ ਵੀ ਇੱਥੇ ਆਏ ਸੀ ਕਿ ਪਰ ਮੈਂ ਉਦੋਂ ਤੱਕ ਮੈਂਨਾਂ ਧਿਆਨ ਨਹੀਂ ਦਿੱਤਾ ਤੇ ਉਹ ਸਗੋਂ ਆਏ ਮੈਂ ਰੋਡ ਤੋਂ ਮਤਲਬ ਜਨਵਰੀ ਨੂੰ ਪਤਾ ਲੱਗ ਜਾਂਦਾ ਏ ਤੇ ਉਹ ਹੁਣ ਪਤਾ ਲੱਗਾ ਮੈਨੂੰ ਆਇਆ ਸੀ ਕਾਲ ਵੀ ਇੱਥੇ ਪੀਸ ਕੋਈ ਦਿਖਾ ਪਿਆ ਹੈ ਤੇ ਉਹ ਡਿਪਸਾ ਆਏ ਨੇ ਜੀ ਐਸਐਚਓ ਸਾਹਿਬ ਕਾਫੀ ਲੱਗਦਾ ਮਹਾ ਉਹ ਦਸ਼ਾਪੁਰਾ ਲੱਗ ਰਿਹਾ ਹਾਂਜੀ ਪਰ ਹੁੰਦਾ ਹੀ ਆ ਜੀ ਜੋ ਕੋਈ ਸਿਚੁਏਸ਼ਨ ਇਦਾਂ ਦੀ ਚੱਲ ਰਹੀ ਆ ਸਾਰੇ ਹੀ ਪੰਜਾਬ ਚ ਸਾਰੇ ਬਾਰਡਰ ਲਾਈਨ ਜਿੰਨੀ ਵੀ ਆ ਜੇ ਕੇ ਆ ਰਾਜਸਥਾਨ ਦੇ ਸਾਰੇ ਜਗ੍ਹਾ ਬੜੀ ਰਾਤ ਦੀ ਕਿੰਨੇ ਕ ਵੇਲੇ ਦੀ ਘਟਨਾ ਹੋ ਸਕਦੀ ਏ ਇਹ 12 ਤੋਂ 1 ਦੇ ਵਿੱਚ ਹੋਣੀ ਏ ਜੀ 12 ਤੋਂ ਕਿੰਨੇ